ਅੰਗਰੇਜ਼ ਸਿੰਘ, ਸਾਬਕਾ ਸਰਪੰਚ ਪਿੰਡ ਘਰਿਆਲਾ। ਮੈਂ ਆ ਕੇ ਦੇਖਿਆ, ਮੈਨੂੰ ਪਤਾ ਲੱਗਾ ਸੀ ਤੇ ਮੈਂ ਅੱਜ ਹੁਣ ਇੱਥੇ ਮੌਕੇ ਤੇ ਆਇਆ ਕਿ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਾਰਿਸ਼ਾਂ ਕਰਕੇ। ਇੱਕ ਤਾਂ ਮੈਂ ਸਮਾਜ ਸੇਵੀ ਨੂੰ ਅਪੀਲ ਕਰੂੰਗਾ ਵੀ ਇਹ ਗਰੀਬ ਦੀ ਮਦਦ ਕਰਕੇ ਤੇ ਇਹਦਾ ਘੱਟ ਤੋਂ ਘੱਟ ਇਹਦਾ ਸਿਰ ਲੁਕਾਉਣ ਵਾਸਤੇ ਇੱਕ ਕਮਰਾ ਨੂੰ ਤਿਆਰ ਕਰਕੇ ਦਿੱਤਾ ਜਾਵੇ।
ਲੋਕ ਹਿੱਤ, ਲੋਕਾਂ ਦੀ ਆਵਾਜ਼।
ਆਹ ਵੇਖੋ ਵੀਰ ਜੀ, ਬਾਊ ਘਰਿਆਲਾ, ਕੋਠਾ ਡਿੱਗ ਪਿਆ ਵੀਰ ਦਾ। ਆਹ ਵੇਖੋ, ਗਲੀ ਦੇ ਵਿੱਚ ਡਿੱਗਾ ਹੈ। ਵੀਰ ਦੇ ਜੀ ਵੀ ਅੰਦਰ ਹੀ ਸੀਗੇ, ਇੰਨਾ ਕਿ ਜੀ ਬਚਾਅ ਹੋ ਗਿਆ।
ਉਹਦਾ ਸਮਾਨ ਦੀ ਵੀ ਸਹੀ ਵੀ ਨਾਲ ਨਿੱਕੀ ਨਿੱਕੀ 2-2 ਮਿੰਟਾਂ ਦੀ, ਤਿੰਨਾਂ ਤਿੰਨਾਂ ਦੀ ਬਣਾਈਆਂ।
ਜਾ, ਉਹ ਮੇਰਾ ਫੋਨ ਚਾਰਜਰ ਲੱਗਾ ਈ। ਆ ਇੱਧਰ ਨਹੀਂ।
ਮਾਤੇ ਦੇ ਬੜੇ ਪਿੰਡ ਨੂੰ ਫੋਨ ਚਲਾ ਜੂਗਾ।
ਹੋਰ ਉਹ ਪੰਪ ਪਹਿਲਾਂ ਦੇਣੇ ਤੇ ਔਰ ਮੈਨੂੰ ਪਹਿਲਾਂ ਪਤਾ ਲੋਕਾਂ।
ਆ ਚਾਰਜ ਵੀ ਲਈ। ਉਹ ਦੂਜਾ ਕਿੱਥੇ ਪਿਆ ਫੋਨ ਤੇਰਾ?
ਆਵੇ ਇੱਥੇ, ਤੇਰੇ ਕੋਲ ਹੀ ਕੋਈ
ਫੋਨ ਪਤਾ ਨੀ ਕੀਤਾ ਨੀ।
ਤੇਰੇ ਦੇ ਨਾਲ ਆਇਆ ਆ ਕੇ ਦਵਾ ਸਮਾਨ ਕਢਾਇਆ।
ਵੀਰ ਜੀ, ਤੁਹਾਡਾ ਨਾਂ ਕੀ ਆ ਤੇ ਤੁਹਾਡਾ ਪਿੰਡ ਕਿਹੜਾ ਆ? ਤੇ ਤੁਹਾਡਾ ਕੋਠਾ ਡਿੱਗ ਪਿਆ ਮੀਂਹ ਕਰਕੇ, ਤੇ ਇਹ ਕਿਵੇਂ ਹਾਦਸਾ ਹੋਇਆ, ਜਰਾ ਮੈਨੂੰ ਦੱਸੋਗੇ ਜੀ?
ਵੀਰ ਜੀ, ਮੇਰਾ ਨਾਮ ਹੈਗਾ ਬਾਊ ਸਿੰਘ, ਪਿੰਡ ਘਰਿਆਲਾ ਮੇਰਾ ਹੈਗਾ ਵਾ। ਤੇ ਕੋਠਾ ਮੇਰਾ ਡਿੱਗਾ ਜੀ ਮੀਂਹ ਕਾਰਨ। ਮੀਂਹ ਨੂੰ ਪੈਂਦੇ ਨੂੰ ਹੋ ਗਏ 3-4 ਦਿਨ ਹੋ ਗਏ ਪੈਂਦੇ ਨੂੰ। ਪਹਿਲਾਂ ਤੇ ਕੱਲ੍ਹ ਪਰਸੋਂ ਚੋਂਦਾ ਰਿਹਾ 2 ਦਿਨ, ਤੇ ਰਾਤ ਸੁੱਤੇ ਪਏ ਹਾਂ ਤੇ ਦਿਨੇ ਚਾਹ ਪਾਣੀ ਪੀਣ ਲੱਗੇ ਹਾਂ, ਉੱਠ ਕੇ ਜੇ ਬਾਹਰ ਹੀ ਹੋਏ ਹਾਂ ਤੇ ਕਮਰਾ ਡਿੱਗ ਪਿਆ ਤੇ ਸਮਾਨ ਸਮੂਨ ਸਾਰਾ ਟੁੱਟ ਭੱਜ ਗਿਆ ਸਾਰਾ ਹੀ, ਇਨਵਰਟਰ ਬੈਟਰਾ ਫਰਿੱਜ ਸਾਰਾ ਖਤਮ ਹੋ ਗਿਆ ਵਾ। ਕੋਠਾ ਵੀ ਆਪਣਾ ਸਾਰਾ ਡਿੱਗ ਪਿਆ ਵਾ, ਕੁਛ ਬੱਦਲ ਕਣੀ ਨਾਲ ਸਾਰਾ ਹੋਇਆ ਪਿਆ ਸਾਰਾ ਹੀ।
ਤੁਸੀਂ ਕੀ ਸਰਕਾਰ ਤੋਂ ਮੰਗ ਕਰਦੇ ਜੋ?
ਆਪਾਂ ਨੇ ਵੀ ਚੱਲ ਆਪਣਾ ਕੋਠਾ ਪੈ ਜਾਵੇ, ਹੋਰ ਆਪਾਂ ਚਲੋ ਇੰਨਾ ਕੁ ਆਪਣਾ ਕਰਦੇ ਨੇ, ਸਰਕਾਰ ਵੱਲੋਂ ਹੋ ਜਾਵੇ ਕੋਠੀ ਆਪਣਾ।
ਵੀਰ ਜੀ, ਸਰਪੰਚ ਸਾਹਿਬ ਆਏ ਨੇ ਪਿੰਡ ਦੇ, ਤੁਸੀਂ ਕੀ ਕਹਿਣਾ ਚਾਹੁੰਦੇ ਜੋ ਵੀ ਇਹਨਾਂ ਤੋਂ ਕੀ ਮੰਗ ਕਰਦੇ ਜੋ?
ਆਪਾਂ ਦੇ ਵਿੱਚ ਸਰਪੰਚ ਸਾਹਿਬ ਵੱਲੋਂ ਆਨੇ ਆ ਵੀ ਚੱਲ ਮਦਦ ਕੀਤੀ ਜਾਵੇ ਸਾਡੀ, ਤੇ ਗਰੀਬ ਬੰਦੇ ਆ, ਕੋਠਾ ਪੈ ਜਾਵੇ, ਮਦਦ ਕੀਤੀ ਜਾਵੇ। ਸਰਪੰਚ ਸਾਹਿਬ ਆਏ ਮੌਕੇ ਤੇ ਨਾ ਵੇਖ ਲਿਆ ਵਾ ਵੀ ਕੀ ਹਾਲ ਹੋਇਆ ਘਰ ਦਾ, ਸਮਾਨ ਸਮੂਨ ਨਾ ਵੇਖ ਲਿਆ ਵੀ ਕੀ ਹੋਇਆ ਪਿਆ ਵਾ। ਬਾਕੀ ਹੁਣ ਸਰਪੰਚ ਸਾਹਿਬ ਜਾਣਨਗੇ।
ਵੀਰ ਜੀ, ਮੈਂ ਅੰਗਰੇਜ਼ ਸਿੰਘ, ਸਾਬਕਾ ਸਰਪੰਚ ਪਿੰਡ ਘਰਿਆਲਾ। ਮੈਂ ਆ ਕੇ ਦੇਖਿਆ, ਮੈਨੂੰ ਪਤਾ ਲੱਗਾ ਸੀ ਤੇ ਮੈਂ ਅੱਜ ਹੁਣ ਇੱਥੇ ਮੌਕੇ ਤੇ ਆਇਆ ਕਿ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਾਰਿਸ਼ਾਂ ਕਰਕੇ। ਗਰੀਬ ਬੰਦਾ, ਬਾਲਿਆਂ ਛੱਤ ਸੀ, ਉਹ ਡਿੱਗ ਪਈ ਆ। ਇਹਦਾ ਸਮਾਨ ਵੀ ਸਾਰਾ ਟੁੱਟ ਭੱਜ ਗਿਆ। ਆਹ ਸਾਹਮਣੇ ਤੁਸੀਂ ਆਹ ਕੈਮਰਾ ਮਾਰ ਕੇ ਦੇਖੋ ਵੀ ਬੜਾ ਜ਼ਿਆਦਾ ਨੁਕਸਾਨ ਹੋ ਗਿਆ। ਇੱਕ ਤਾਂ ਮੈਂ ਸਮਾਜ ਸੇਵੀ ਨੂੰ ਅਪੀਲ ਕਰੂੰਗਾ ਵੀ ਇਹ ਗਰੀਬ ਦੀ ਮਦਦ ਕਰਕੇ ਤੇ ਇਹਦਾ ਘੱਟ ਤੋਂ ਘੱਟ ਇਹਦਾ ਸਿਰ ਲੁਕਾਉਣ ਵਾਸਤੇ ਇੱਕ ਕਮਰਾ ਨੂੰ ਤਿਆਰ ਕਰਕੇ ਦਿੱਤਾ ਜਾਵੇ। ਤੇ ਸਰਕਾਰ ਕੋਲੋਂ ਮੰਗ ਕਰੂੰਗਾ ਵੀ ਆਪਾਂ ਜਿਹੜੇ ਨਿਸ਼ਾਨਦੇਹੀ ਕਰਕੇ ਨਾ ਜਿਹੜੇ ਲੋੜਵੰਦ ਆ, ਜਿਹੜੇ ਗਰੀਬ ਆ, ਉਹਨਾਂ ਦੀ ਮਦਦ ਕੀਤੀ ਜਾਵੇ। ਸਰਕਾਰਾਂ ਵੀ ਉਲਟ ਪੁਲਟ ਕੰਮ ਕਰਕੇ ਤੇ ਗਰੀਬਾਂ ਲਈ ਨਹੀਂ ਵਹਿੰਦੀਆਂ ਤੇ ਜਿਹੜੇ ਚੰਗੇ ਭਲੇ ਉਹਨਾਂ ਲਈ ਵਹਿੰਦੀਆਂ ਨੇ। ਮੈਂ ਬੇਨਤੀ ਕਰੂੰਗਾ ਪੰਜਾਬ ਸਰਕਾਰ ਨੂੰ ਤੇ ਜਿਹੜੇ ਪਿੰਡ ਦੇ ਮੌਜੂਦਾ ਸਰਪੰਚ ਤੇ ਮੋਹਤਬਰ ਨੇ ਵੀ ਇਹ ਗਰੀਬ ਦੀ ਆ ਕੇ ਹਾਲਤ ਵੇਖ ਕੇ ਤੇ ਇਹਦੀ ਮਦਦ ਕਰਕੇ ਤੇ ਇਹਦਾ ਘੱਟ ਤੋਂ ਘੱਟ ਇੱਕ ਕਮਰਾ ਤਿਆਰ ਕਰਵਾ ਕੇ ਦਿੱਤਾ ਜਾਵੇ। ਮੈਂ ਤਾਂ ਇਹੀ ਬੇਨਤੀ ਕਰੂੰਗਾ ਤੇ ਸਮਾਜ ਸੇਵੀਆਂ ਨੂੰ ਅਪੀਲ ਕਰੂੰਗਾ ਵੀ ਇਹਦੀ ਜੇ ਆਪਾਂ ਮਦਦ ਕਰ ਸਕਦੇ ਹਾਂ, ਮੈਂ ਵੀ ਜਿੰਨੀ ਜੋਗਾ ਹੈਗਾ ਮੈਂ ਵੀ ਮਦਦ ਕਰੂੰਗਾ ਤੇ ਸਮਾਜ ਸੇਵੀਆਂ ਨੂੰ ਮੈਂ ਇਹਦੇ ਹਾਲਾਤ ਵੇਖ ਕੇ ਤੇ ਇਹਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕੀ ਫਤਿਹ।